ਆਵੀਂ ਬਾਬਾ ਨਾਨਕਾ ਤੂੰ, ਆਵੀਂ ਬਾਬਾ ਨਾਨਕਾ, ਇੱਕ ਵਾਰੀ ਫੇਰ ਫੇਰਾ ਪਾਵੀਂ ਬਾਬਾ ਨਾਨਕਾ। ਵਿੱਚ ਚੁਰਾਹੇ ਅਟਕੀ ਦੁਨੀਆ ਨੂੰ ਰਾਹ ਸਿੱਧੇ ਪਾ ਜਾਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਤੂੰ, ਆਵੀਂ ਬਾਬਾ ਨਾਨਕਾ। ਇੱਥੇ ਲੁੱਚੇ ਟੁੱਚੇ ਹੋ ਗਏ ਚੌਧਰੀ, ਵੱਧਦੀ ਜਾਵੇ ਠੱਗੀ ਚੋਰੀ। ਲੁੱਚੇ ਟੁੱਚੇ ਹੋ ਗਏ ਨੇ ਚੌਧਰੀ, ਵੱਧਦੀ ਜਾਵੇ ਠੱਗੀ ਠੋਰੀ। ਕੁਰਾਹੀ ਜਾਂਦੀ ਦੁਨੀਆ ਨੂੰ ਤੂੰ ਰਾਹ ਸਿੱਧੇ ਪਾ ਜਾਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਤੂੰ, ਆਵੀਂ ਬਾਬਾ ਨਾਨਕਾ। ਤੇਰੇ ਗੁਰੂ ਘਰਾਂ ਅੰਦਰ ਹੀ ਪ੍ਰਧਾਨਗੀ ਵਾਸਤੇ ਲੈਂਦੀਆਂ ਪੱਗਾਂ। ਆਪੇ ਬੇਅਦਬੀ ਕਰਵਾ ਕੇ ਆਪੇ ਹੀ ਫਿਰ ਸਿਆਸਤਾਂ ਹੁੰਦੀਆਂ। ਇਹਨਾਂ ਨੇਤਿਆਂ ਤੋਂ ਗੁਰੂ ਘਰਾਂ ਨੂੰ ਬਚਾਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਤੂੰ, ਆਵੀਂ ਬਾਬਾ ਨਾਨਕਾ। ਹੁਣ ਬਾਬਰ ਨੂੰ ਜਾਬਰ ਕਹਿਣ ਤੋਂ ਲੋਕ ਡਰਦੇ ਨੇ, ਸੱਚ ਨੂੰ ਇੱਥੇ ਜੇਲ੍ਹਾਂ ਦੇ ਵਿੱਚ ਡੱਕਦੇ ਨੇ। ਹੁਣ ਬਾਬਰ ਨੂੰ ਜਾਬਰ ਕਹਿਣ ਤੋਂ ਲੋਕ ਡਰਦੇ ਨੇ, ਸੱਚ ਨੂੰ ਇੱਥੇ ਜੇਲ੍ਹਾਂ ਦੇ ਵਿੱਚ ਡੱਕਦੇ ਨੇ। ਇੱਕ ਵਾਰੀ ਫੇਰ ਸਭ ਨੂੰ ਸੱਚ ਦਾ ਪਾਠ ਪੜ੍ਹਾਈਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਤੂੰ, ਆਵੀਂ ਬਾਬਾ ਨਾਨਕਾ। ਇੱਥੇ ਰੱਬ ਨੂੰ ਰੱਬ ਨਾ ਹੁਣ ਕੋਈ ਜਾਣੇ, ਰੱਬ ਬਣੇ ਫਿਰਦੇ ਨੇ ਹੁਣ ਇੱਥੇ ਸਾਰੇ। ਰੱਬ ਨੂੰ ਰੱਬ ਨਾ ਹੁਣ ਕੋਈ ਜਾਣੇ, ਰੱਬ ਬਣੇ ਫਿਰਦੇ ਨੇ ਹੁਣ ਇੱਥੇ ਸਾਰੇ। ਤੇਰੀ ਬਾਣੀ ਵੇਚ ਕੇ ਬਾਬਾ ਆਪਣੀਆਂ ਗੋਲਕਾਂ ਭਰਦੇ ਨੇ। ਇਹਨਾਂ ਪਖੰਡੀ ਸਾਧਾਂ ਦੇ ਡੇਰਿਆਂ ਤੋਂ ਬਚਾਈਂ ਬਾਬਾ ਨਾਨਕਾ।
ਆਵੀਂ ਬਾਬਾ ਨਾਨਕਾ ਤੂੰ ਆਵੀਂ ਬਾਬਾ ਨਾਨਕਾ।
ਇੱਥੇ ਹੱਕ ਦੀ ਗੱਲ ਨਾ ਹੁਣ ਕੋਈ ਕਰਦਾ, ਕਿਸੇ ਦਾ ਹੱਕ ਮਾਰ ਕੇ ਖਾਣਾ ਹਰ ਬੰਦਾ ਆਪਣੀ ਬਹਾਦਰੀ ਮੰਨਦਾ। ਇੱਥੇ ਹੱਕ ਦੀ ਗੱਲ ਨਾ ਹੁਣ ਕੋਈ ਕਰਦਾ, ਕਿਸੇ ਦਾ ਹੱਕ ਮਾਰ ਕੇ ਖਾਣਾ ਹਰ ਬੰਦਾ ਆਪਣੀ ਬਹਾਦਰੀ ਮੰਨਦਾ। ਤੂੰ ਸਭ ਨੂੰ ਸਭ ਦਾ ਹੱਕ ਦਵਾਈਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ ਤੂੰ ਆਵੀਂ ਬਾਬਾ ਨਾਨਕਾ। ਸਾਬੀ ਨਾਭੇ ਵਾਲਾ ਤੇਰੇ ਅੱਗੇ ਅਰਦਾਸ ਹੈ ਕਰਦਾ, ਦੁਨੀਆ ਦਾ ਡੁੱਬ ਰਿਹਾ ਬੇੜਾ ਪਾਰ ਲਾ ਜਾਵੀਂ ਬਾਬਾ ਨਾਨਕਾ। ਆਵੀਂ ਬਾਬਾ ਨਾਨਕਾ ਤੂੰ ਆਵੀਂ ਬਾਬਾ ਨਾਨਕਾ। ਧੰਨਵਾਦ। ਜੇ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰ ਦਿਓ। ਆਵੀਂ ਬਾਬਾ ਨਾਨਕਾ।